ਸਿੰਮਲ ਰੁਖੁ ਸਰਾਇਰਾ, ਅਤਿ ਦੀਰਘ ਅਤਿ ਮੁੱਚ ਹੋਏ, ਜੇ ਆਵੇ ਆਸ ਕਰ ਜਾਹਿ ਨਿਰਾਸੇ ਕਿਤ। ਸਾਹਿਬ ਕਹਿੰਦੇ ਆਕਾਸ਼ ਦੇ ਵਿੱਚ ਪੰਛੀ ਉੱਡਦੇ ਪਏ ਨੇ। ਉਹਨਾਂ ਨੇ ਉੱਡਦਿਆਂ ਉੱਡਦਿਆਂ ਕਾਫੀ ਸਫ਼ਰ ਤੈਅ ਕੀਤਾ ਤੇ ਅਖੀਰ ਉਹਨਾਂ ਨੂੰ ਭੁੱਖ ਪਿਆਸ ਅਹਿਸਾਸ ਹੋਣ ਲੱਗੀ ਹੈ। ਉਹਨਾਂ ਨੂੰ ਭੁੱਖ ਲੱਗੀ ਹੈ, ਪਿਆਸ ਦਾ ਅਹਿਸਾਸ ਹੋਇਆ। ਉਹ ਚਾਰ ਚੁਫੇਰੇ ਆਪਣੀ ਨਜ਼ਰ ਵੀ ਦੌੜਾ ਰਹੇ ਨੇ। ਉਹਨਾਂ ਨੇ ਇੱਕ ਬਹੁਤਾ ਉੱਚਾ ਮੋਟੇ ਤਣੇ ਵਾਲਾ ਰੁੱਖ ਵੇਖਿਆ ਹੈ, ਜਿਸ ਦੇ ਪੱਤੇ ਵੀ ਬੜੇ ਹਰਿਆਵਲ ਦੇ ਨਾਲ ਭਰੇ ਹੋਏ ਨੇ ਔਰ ਫੁੱਲ ਵੀ ਬੜੇ ਖਿੜੇ ਹੋਏ ਨੇ। ਇੱਥੋਂ ਤੱਕ ਕਿ ਉਸ ਦਰਖਤ ਨੂੰ ਫਲ ਵੀ ਲੱਗੇ ਹੋਏ ਨੇ। ਇਹਨਾਂ ਪੰਛੀਆਂ ਦੇ ਮਨਾਂ ਦੇ ਵਿੱਚ ਇੱਕ ਆਸ ਬੱਝਦੀ ਹੈ ਕਿ ਹੁਣ ਸਾਡੀ ਭੁੱਖ ਪਿਆਸ ਖਤਮ ਹੋ ਜਾਏਗੀ। ਉਹ ਪੰਛੀ ਉਸੇ ਹੀ ਸਿੰਮਲ ਦੇ ਦਰਖਤ ਤੇ ਆ ਕੇ ਬੈਠਦੇ ਨੇ। ਕੋਈ ਪੰਛੀ ਉਹਦੇ ਫਲ ਖਾਂਦਾ ਹੈ, ਕੋਈ ਪੰਛੀ ਉਹਦੇ ਪੱਤੇ ਖਾ ਰਿਹਾ ਹੈ, ਕੋਈ ਪੰਛੀ ਉਹਦੇ ਫੁੱਲਾਂ ਚੋਂ ਰਸ ਲੈ ਰਿਹਾ ਹੈ। ਪਰ ਅਖੀਰ ਹੋਇਆ ਕੀ, ਨਾ ਤਾਂ ਉਹਨਾਂ ਦੀ ਭੁੱਖ ਮਿਟੀ ਤੇ ਨਾ ਉਹਨਾਂ ਦੀ ਪਿਆਸ ਮਿਟੀ। ਕਾਰਨ ਇਹ ਕਿ ਉਹ ਦਰਖਤ ਕੇਵਲ ਵਿਖਾਵੇ ਦੇ ਪੱਖ ਤੋਂ ਹੀ ਸੋਹਣੇ ਫੁੱਲਾਂ ਦੇ ਨਾਲ ਭਰਿਆ ਹੋਇਆ ਸੀ, ਫਲਾਂ ਦੇ ਨਾਲ ਲੱਦਿਆ ਹੋਇਆ ਸੀਗਾ, ਪੱਤਿਆਂ ਦੇ ਵਿੱਚ ਵੀ ਹਰਿਆਵਲ ਸੀਗੀ, ਪਰ ਵਿਖਾਵੇ ਦੇ ਪੱਖ ਤੋਂ। ਸਾਹਿਬ ਕਹਿੰਦੇ ਉਹ ਨਿਰਾਸੇ ਮੁੜ ਜਾਂਦੇ। ਉਹ ਨਿਰਾਸ਼ ਕਿਉਂ ਗਏ? ਕਿਉਂਕਿ ਸਾਹਿਬ ਕਹਿੰਦੇ ਫਲ ਫਿੱਕੇ, ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਪੱਤ ਮੀਨਜ਼ ਪੱਤੇ।